ਜੇ ਸਸਤੇ ਟਰੈਕਟਰ ਲੈਣੇ ਹੁੰਦੇ ਨਾ ਮਿੱਤਰੋ, ਵੀਡੀਓ ਨੂੰ ਦੇਖ ਲਓ, ਸ਼ੇਅਰ ਕਰ ਦਿਓ, ਤੁਹਾਡਾ ਫਾਇਦਾ ਹੋ ਜੂ, ਤੁਹਾਡੇ ਕਿਸੇ ਸੱਜਣ ਮਿੱਤਰ ਦਾ ਫਾਇਦਾ ਹੋ ਜੂ। ਅੱਜ ਬਠਿੰਡੇ ਏਰੀਏ ਦੇ ਵਿੱਚੋਂ ਨਾ ਇੱਕ ਆਪਾਂ ਹੋਰ ਸੱਜਣ ਲੱਭ ਲਿਆ। ਛੋਟੀ ਜਿਹੀ ਉਮਰ ਦਾ ਮੁੰਡਾ, ਬੇਸ਼ੱਕ ਟਰੈਕਟਰਾਂ ਦਾ ਕੰਮ ਬਹੁਤ ਚਿਰ ਤੋਂ ਕਰਦਾ ਹੈ। ਕਾਫੀ ਟਰੈਕਟਰ ਨਾ ਬਾਈ ਦੇ ਘਰੇ ਖੜੇ, ਅੱਜ ਆਪਾਂ ਪਹਿਲੀ ਵਾਰੀ ਵੀਡੀਓ ਕਰਨ ਆਏ ਆ। ਜਿਵੇਂ ਇਹ ਸੋਨਾਲੀਕਾ ਖੜਾ ਸੱਤ ਸੌ ਪੰਜਾਹ ਦਾ, ਇਧਰਲੇ ਪਾਸੇ ਨਿਊ ਹਾਲੈਂਡ ਸੱਤੀ ਸੌ ਤੀਹ ਖੜਾ, ਧਰਮੇ ਉਧਰ ਸਵਰਾਜ ਖੜਾ, ਆਹ ਖੜਾ ਛੱਤੀ ਤੀਹ, ਉਧਰ ਸਵਰਾਜ ਖੜਾ, ਸੋਨਾਲੀਕਾ ਖੜਾ। ਸਾਰੇ ਟਰੈਕਟਰਾਂ ਦੀ ਜਾਣਕਾਰੀ ਲਵਾਂਗੇ। ਨਾਮ ਬਾਈ ਦਾ ਦੀਪੂ ਹੈ ਤੇ ਪਿੰਡ ਬਾਈ ਦਾ ਕਿਹੜਾ ਆਪਾਂ ਪੁੱਛਾਂਗੇ। ਬਾਈ ਸਤਿ ਸ੍ਰੀ ਅਕਾਲ, ਪਿੰਡ ਕਿਹੜਾ ਹੈ?
ਚੁੱਗੇ ਸਹੀ ਗੱਲ, ਚੁੱਗੇ ਕਲਾਂ ਬਾਈ।
ਚੁੱਗੇ ਕਲਾਂ ਪਿੰਡ ਹੈ ਇਹ।
ਹਾਂਜੀ ਹਾਂਜੀ।
ਨਾਮ ਤੁਹਾਡਾ ਦੀਪੂ? ਬਾਈ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ?
ਦੀਪੂ ਹੈ ਜੀ। ਸਾਨੂੰ ਹੋ ਗਏ ਅੱਠ ਨੌਂ ਸਾਲ ਹੋ ਗਏ।
ਅੱਠ ਨੌਂ ਸਾਲ ਹੋ ਗਏ।
ਹਾਂਜੀ ਹਾਂਜੀ।
ਕਿੰਨੀ ਪੜ੍ਹਾਈ ਕਰਨ ਤੋਂ ਬਾਅਦ ਇੱਧਰ ਨੂੰ ਪੈ ਗਿਆ ਸੀਗਾ?
ਬਸ ਬਾਰਾਂ ਗਿਆਰਾਂ ਬਾਰਾਂ ਕਰਕੇ ਵੀਰੇ ਆਪਾਂ ਇਸ ਕੰਮ 'ਚ, ਹਾਂ ਖੇਤੀ ਵੀ ਆ ਨਾਲ, ਇੱਕ ਸਾਈਡ ਬਿਜ਼ਨਸ ਵੀ ਕਰ ਲੈਂਦੇ ਆ ਘਰੇ ਘਰੇ ਹਾਂ।
ਯਾਨੀ ਕਿ ਪਲੱਸ ਟੂ ਕਰਨ ਤੋਂ ਬਾਅਦ। ਵਧੀਆ ਗੱਲ ਹੈ, ਕਰ ਵੀ ਲੈਣਾ ਚਾਹੀਦਾ।
ਹਾਂਜੀ ਹਾਂਜੀ।
ਗੱਲ ਇਹ ਹੈ, ਜਿਵੇਂ ਹੁਣ ਨਵੇਂ ਮੁੰਡੇ ਬਾਹਰ ਨੂੰ ਭੱਜੇ ਜਾਂਦੇ ਆ, ਤੁਹਾਡਾ ਨਹੀਂ ਦਿਲ ਕੀਤਾ ਵੀ?
ਨਹੀਂ ਵੀਰੇ, ਆਪਾਂ ਬਸ ਆਪਣਾ ਰੁਝਾਨ ਹੀ ਖੇਤੀ ਵੱਲ ਸ਼ੌਂਕ ਸੀ, ਬਸ ਟਰੈਕਟਰਾਂ ਦਾ ਸ਼ੌਂਕ ਸੀਗਾ।
ਆਹ ਮਿੱਤਰੋ ਗੱਲ ਬਣਦੀ ਹੈ ਨਾ, ਚਾਹੀਦਾ ਬਈ ਯਾਰ ਹਨਾ।
ਹੈਂ ਹਾਂ, ਆਪਣਾ ਕੋਈ
ਪੰਜਾਬ ਦੇ ਵਿੱਚ ਜੇ ਕੰਮ ਜਿਹੜੇ ਸੱਜਣ ਨੇ ਕਰਨਾ, ਉਹਦੇ ਵਾਸਤੇ ਕੋਈ ਕਮੀ ਨਹੀਂ, ਕੋਈ ਘਾਟ ਨਹੀਂ ਹਨਾ।
ਹਾਂ ਕੋਈ ਮੇਰਾ ਨਹੀਂ, ਉਦੋਂ ਆਪਦਾ ਸਾਈਡ ਬਿਜ਼ਨਸ ਕਰ ਲੈਂਦੇ ਆ, ਹੈਂ ਖੇਤੀ ਆ ਨਾਲ ਨਾਲ ਇਹ ਕਰ ਲੈਂਦੇ ਆ।
ਹਾਂ, ਵਧੀਆ ਗੱਲ ਹੈ ਵੀਰੇ।
ਵਧੀਆ ਘਰੇ ਆ ਟਰੈਕਟਰ ਵੇਚਦੇ ਆ।
ਠੀਕ ਆ।
ਹਾਂ,
ਤੇ ਲੈ ਮਿੱਤਰੋ, ਅੱਜ ਨਾ ਬਾਈ ਕੋਲੇ ਕਿੰਨੇ ਟਰੈਕਟਰ ਖੜੇ ਨੇ ਬਈ ਆਪਣੇ ਲਵੇ?
ਆਪਣੇ ਕੋਲ ਹੈਗੇ ਪੰਜ ਛੇ ਟਰੈਕਟਰ ਜੀ। ਹਾਂ, ਵਿੱਚ ਇੱਕ ਦੋ ਟਰੈਕਟਰ ਵਿਕੇ ਵੀ ਹੈ, ਬਾਕੀ ਵੇਚਣ ਵਾਲੇ ਵੀ।
ਪੰਜ ਛੇ ਟਰੈਕਟਰ ਨੇ। ਓਕੇ, ਅੱਛਾ, ਦੋ ਵਿਕ ਵੀ ਗਏ।
ਹਾਂ ਹਾਂ, ਵੇਚ ਵੀ ਗਏ, ਹਾਂ ਵਿਕੇ ਵੀ ਹੈ।
ਲੈ ਮਿੱਤਰੋ, ਉਹਨਾਂ ਦੀ ਵੀ ਆਪਾਂ ਦੱਸ ਦਾਂਗੇ ਵੀ ਯਾਰ ਕਿਹੜੇ ਪਿੰਡ ਦੇ ਸੱਜਣ ਲੈ ਗਏ ਹਨਾ।
ਹਾਂ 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 ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਬਈ ਆਪਾਂ ਸ਼ੁਰੂਆਤ ਕਰਦੇ ਆਂ ਆਹ ਆਹ ਟਰੈਕਟਰ ਤੋਂ, ਜਿਹੜਾ ਸੱਤ ਸੌ ਪੰਜਾਹ ਖੜਾ ਨਾ ਸੋਨਾਲੀਕਾ।
ਹਾਂ,
ਇਹ ਦੀਪੂ ਕਿੰਨਾ ਮਾਡਲ ਹੈ?
ਇਹ ਤੇਰਾਂ ਮਾਡਲ ਹੈ ਬਾਈ।
ਦੋ ਹਜ਼ਾਰ ਤੇਰਾਂ ਮਾਡਲ ਹੈ।
ਹਾਂ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ 'ਚ। ਹਾਂਜੀ ਹਾਂਜੀ,
ਅੱਛਾ, ਪਾਵਰ ਸਟੀਅਰਿੰਗ ਆ, ਡਬਲ ਬ੍ਰੇਕਾਂ, ਤੇਲ ਬ੍ਰੇਕਾਂ, ਡਬਲ ਕਲੱਚ।
ਤੇਲ ਬ੍ਰੇਕਾਂ 'ਚ। ਹਾਂ, ਡਬਲ ਕਲੱਚ।
ਓਕੇ, ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ?
ਟਾਇਰ ਮੰਨ ਕੇ ਚਲੋ ਜੀ ਅਗਲੇ ਕਿ ਸੱਤਰ ਸੱਤਰ ਪੈਸੇ, ਮਗਰਲੇ ਪੈਂਹਠ ਪੈਸੇ, ਐਮ ਆਰ ਐਫ ਦਾ ਚੌਂਕੜਾ ਹੀ ਹੈ।
ਚਾਰੇ ਟਾਇਰ ਹੈਗੇ ਨੇ ਐਮ ਆਰ ਐਫ ਦੇ।
ਹਾਂ, ਇੰਜਨ ਗੇਅਰ ਦਾ ਬਿਲਕੁਲ ਚੰਗਾ, ਵਾਹ ਕੇ ਲਿਜਾ ਸਕਦੇ ਆ।
ਠੀਕ ਹੈ ਜੀ।
ਹਾਂਜੀ, ਓਰੀਜਨਲ ਓਰੀਜਨਲ, ਕੋਈ ਬੰਦਾ ਗੱਲ ਸਾਫ ਨਹੀਂ ਕਰਦਾ।
ਕੰਡੀਸ਼ਨ ਤਾਂ ਬਾਈ ਇਹ ਓਰੀਜਨਲ ਹੀ ਹੈ? ਕੋਈ ਟਰੈਕਟਰ ਜਿਹਦਾ ਜੇ ਕੋਈ ਪਾਰਟ ਪੇਂਟ ਹੋਇਆ ਤਾਂ ਦੱਸ ਦਿਓ ਹਨਾ।
ਹਾਂਜੀ, ਦੱਸ ਕੇ ਦੱਸ ਕੇ ਬਾਈ, ਉਹ ਗੱਲ ਦਾ ਕੋਈ ਫਾਇਦਾ ਨਹੀਂ।
ਹਾਂ, ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹ ਕੈਥਲ ਨੰਬਰ ਹੈ, ਦੂਜੇ ਨਾਮ ਹੈ ਭੇਵੇ।
ਓਕੇ, ਇਹਦੀ ਡਿਮਾਂਡ ਕੀ ਰੱਖੀ ਆਪਾਂ ਨੇ?
ਹਾਂ, ਇਹਦੀ ਡਿਮਾਂਡ ਰੱਖੀ ਜੇ ਆਪਾਂ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਤਿੰਨ ਲੱਖ ਤੇ ਪੈਂਹਠ ਹਜ਼ਾਰ।
ਹਾਂ,
ਦਵਾਂਗੇ ਕਿੰਨੇ ਦਾ? ਜੈਸ ਨੂੰ ਕਿੰਨੇ ਚ ਬਣੂਗਾ ਇਹ?
ਬਸ ਸਾਢੇ ਤਿੰਨ ਲੱਖ ਰੁਪਏ ਦੇ ਦਾਂਗੇ ਜੀ।
ਪੰਦਰਾਂ ਹਜ਼ਾਰ ਡਿਸਕਾਊਂਟ ਹੋ ਗਿਆ, ਯਾਨੀ ਕਿ ਤਿੰਨ ਲੱਖ ਤੇ ਪੰਜਾਹ ਹਜ਼ਾਰ ਦਾ।
ਹਾਂ, ਬਾਕੀ ਤੁਹਾਡੀ ਵੀਡੀਓ ਦੇਖ ਕੇ ਉਹ ਪੰਜ ਹਜ਼ਾਰ ਰੁਪਏ ਹੋਰ ਡਿਸਕਾਊਂਟ ਕਰ ਦਾਂਗੇ।
ਹੋਰ ਮਾਨਤਾਨ ਹੋ ਜਾਊਗਾ? ਪੰਜ ਨਹੀਂ ਹੁੰਦਾ ਫਿਰ ਦਸ ਹੀ ਹੋਊਗਾ, ਤਿੰਨ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਬਣੂਗਾ।
ਚਲੋ ਤੁਸੀਂ ਕਹਿਤਾ ਜੀ, ਕੋਈ ਗੱਲ ਨਹੀਂ।
ਬਈ ਜਿਹੜਾ ਆਹ ਖੜਾ ਛੱਤੀ ਤੀਹ, ਹੁਣ ਆਹ ਦੱਸ ਕਿੰਨਾ ਮਾਡਲ ਹੈ?
ਇਹ ਚੌਦਾਂ ਮਾਡਲ ਹੈ ਸੁਪਰ, ਪੰਜਾਹ ਐਚ ਪੀ ਚ ਆ ਜਾਂਦਾ।
ਅੱਛਾ, ਚੌਦਾਂ ਮਾਡਲ।
ਹਾਂ, ਟੌਪ ਮਾਡਲ ਆ ਗਿਆ, ਪੰਜਾਬ ਨੰਬਰ, ਪਟਿਆਲਾ ਨੰਬਰ।
ਹੂੰ ਜੀ। ਕੰਡੀਸ਼ਨ ਤੇ ਵੀ ਪਟਿਆਲੇ ਦਾ ਨੰਬਰ ਹੈ।
ਹਾਂਜੀ ਹਾਂਜੀ।
ਕੰਡੀਸ਼ਨ ਦਾ ਓਰੀਜਨਲ ਹੀ ਹੈ ਬਈ ਇਹ?
ਰੇ ਨਹੀਂ, ਰਿੰਬ ਮਗਰਾੜਾਂ ਦੀ ਤਿਆਰੀ ਬਿਆਰੀ ਹੈਗੀ ਹੈ।
ਅੱਛਾ, ਰਿਮਾਂ ਤੇ ਵੱਜਿਆ ਹੋਇਆ।
ਹਾਂ, ਬੈਕ ਟਾਇਰ ਪਚਾਨਵੇਂ ਪੈਸੇ ਐਮ ਆਰ ਐਫ ਦੇ, ਅਗਲੇ ਟਾਇਰ ਸੱਠ ਪੈਸੇ।
ਹੂੰ ਓਕੇ।
ਹਾਂ, ਟਰੈਕਟਰ ਇੰਜਨ ਗੇਅਰ ਦਾ ਚੰਗਾ, ਵਾਹ ਕੇ ਲਿਜਾ ਸਕਦਾ।
ਹਾਂ, ਧਰਮੇ ਲਿੰਕਾਂ ਲੋਕਾਂ ਦਾ ਟਰੈਕਟਰ ਸਾਰਾ ਦਿਖਾ ਦੇ ਬਾਈ।
ਹਾਂ,
ਪਟਿਆਲੇ ਦਾ ਨੰਬਰ ਆ ਬਈ। ਪਾਰਟੀ ਪਾਰਟੀ ਕਿਵੇਂ ਦੇ ਨਾਮ ਆ ਇਹ?
ਪਟਿਆਲਾ ਨੰਬਰ ਹੈ। ਇਹ ਦੂਜੀ ਪਾਰਟੀ ਦੇ ਨਾਮ ਸਰਕਾਰੀ ਪਲੇਟਾਂ ਪਲੂਟਾਂ ਲੱਗੀਆਂ ਸਾਰਾ ਕੁਝ ਜੀ।
ਠੀਕ ਹੈ।
ਹਾਂ,
ਤੇ ਇਹ ਦੱਸਿਓ ਇਹ ਟਰੈਕਟਰ ਦੀ ਡਿਮਾਂਡ ਕੀ ਹੈ?
ਇਹਦੀ ਡਿਮਾਂਡ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਜੀ।
ਚਾਰ ਲੱਖ ਤੇ ਪੰਤਾਲੀ ਹਜ਼ਾਰ।
ਹਾਂ, ਇਹ ਇਹ ਦੇ ਦਾਂਗੇ ਆਪਾਂ ਚਾਰ ਲੱਖ ਦਸ ਹਜ਼ਾਰ ਦਾ ਜੀ।
ਛੱਡਾਂਗੇ ਕਿੰਨੇ ਦਾ ਆਪਾਂ ਇਹ? ਦਸ ਹਜ਼ਾਰ ਵੀ ਉੱਡ ਗਿਆ, ਪੂਰੇ ਚਾਰ ਲੱਖ ਦਾ ਟਰੈਕਟਰ ਇਹ ਬਣੂ। ਤੇ ਬਈ ਜਿਹੜਾ ਇਧਰਲੇ ਪਾਸੇ ਖੜਾ ਟਮਾਟੀ ਅੱਠ ਸੌ ਪਚਵੰਜਾ, ਕਿੰਨਾ ਮਾਡਲ ਹੈ?
ਇਹ ਛੇ ਮਾਡਲ ਹੈ ਜੀ, ਨੰਬਰ ਹਰਿਆਣਾ, ਤੇਲ ਬ੍ਰੇਕਾਂ 'ਚ ਆ ਗਿਆ, ਕਿਰਲੋਸਕਰ ਇੰਜਨ 'ਚ ਆ ਗਿਆ।
ਹਾਂ, ਓਕੇ, ਕਿਰਲੋਸਕਰ ਇੰਜਨ ਚ।
ਇਹਦੀ ਖਾਸੀਅਤ ਦਿਖਾ ਦਿਓ, ਸਾਰਾ ਟਰੈਕਟਰ ਚੰਗਾ ਟਰੈਕਟਰ ਹੈ।
ਕੰਡੀਸ਼ਨ ਦਾ ਓਰੀਜਨਲ ਆ ਬਈ ਇਹ?
ਹਾਂ, ਓਰੀਜਨਲ ਟਰੈਕਟਰ ਹੈ।
ਇਹ ਹਿੱਸੇ ਹੁੱਸੇ ਦਾ ਸਾਰਾ ਰੰਗ ਇਹਦਾ ਓਰੀਜਨਲ ਆ।
ਹਾਂ, ਕਿਰਲੋਸਕਰ ਇੰਜਨ 'ਚ ਆ ਗਿਆ।
ਹੂੰ
ਹਜੇ ਟਰੈਕਟਰ ਦੇ ਰੇਸ਼ ਵਾਲੀ ਵੀ ਨਾਲ ਦੀ ਸੀਲ ਪਈ ਹੈ।
ਮੈਂ ਦੇਖ ਲਿਆ, ਮੈਂ ਕਿਹਾ ਬਲੌਕ ਦਾ ਬਹੁਤ ਸੁੱਕਾ ਐ ਪਿਆ, ਦੇਖੀ ਆਹ ਦੇ।
ਬਹੁਤ ਚੰਗਾ ਸੁੱਕਾ ਨਜ਼ਾਰਾ ਟਰੈਕਟਰ ਹੈ। ਹਾਂ, ਤੇਲ ਬ੍ਰੇਕਾਂ 'ਚ, ਕਿਰਲੋਸਕਰ ਇੰਜਨ 'ਚ, ਐਚ ਆਰ ਨੰਬਰ ਹੈ।
ਹਾਂ, ਨੰਬਰ ਐਚ ਆਰ ਹੈ ਬਈ। ਓਕੇ, ਪਾਰਟੀ ਕਿੰਨੀ ਦੇ ਨਾਮ ਹੈ ਉਹ?
ਇਹ ਦੂਜੀ ਪਾਰਟੀ ਦੇ ਨਾਮ ਹੋ ਗਈ।
ਕੰਡੀਸ਼ਨ ਦਾ ਓਰੀਜਨਲ ਹੈ।
ਇਹ ਸਾਰਾ ਓਰੀਜਨਲ ਟਰੈਕਟਰ ਹੈ, ਜਿੱਥੇ ਜੀ ਕਰਾ ਵਾਹ ਲੈਣ, ਤਸੱਲੀ ਕਰਕੇ ਲੈ ਜਾਣ।
ਹੂੰ ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਪੈਂਹਠ ਪੈਸੇ ਨੈਟ।
ਓਕੇ, ਕਿੰਨੇ ਦਾ ਬਣੂ ਇਹ ਟਰੈਕਟਰ ਬਾਈ?
ਹਾਂ, ਇਹ ਡਿਮਾਂਡ ਆਪਣੀ ਦੋ ਲੱਖ ਪਝੱਤਰ ਹਜ਼ਾਰ ਆਈ, ਆਪਾਂ ਦੇ ਦਿਆਂ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦਾ।
ਹਾਂ,
ਬਾਕੀ ਉਹ ਤੁਹਾਡੀ ਇੱਛਾ ਹੈ, ਤੁਹਾਡੀ ਇੱਛਾ ਹੈ।
ਉੱਡੂਗਾ ਪੰਜ ਵੀ ਉੱਪਰਲਾ ਹੈ। ਬਾਈ ਕਹਿੰਦਾ ਹੋਊਗਾ ਪਤਾ ਨਹੀਂ ਢਾਈ ਦਾ ਵਿਕੂ, ਢਾਈ ਦੇ ਵਿੱਚੋਂ ਵੀ ਮਾਣ ਤਾਣ ਕਰਦੇ ਬਾਈ।
ਚਲੋ ਕੋਈ ਗੱਲ ਨਹੀਂ, ਜੇ ਤੁਹਾਡੀ ਵੀਡੀਓ ਦੇਖ ਕੇ ਆਊ ਆਪਾਂ ਕਰ ਦਿਆਂਗੇ ਜੀ।
ਹੈਂ, ਕਰੋਗੇ? ਲੈ ਮਿੱਤਰੋ ਆਜੋ ਕਰਾ ਫਟਾਫਟ, ਛੇ ਮਾਡਲ ਹੈ, ਢਾਈ ਲੱਖ ਦੇ ਵਿੱਚੋਂ ਵੀ ਮਾਣ ਤਾਣ ਹੋਊ ਜੇ ਕਿਸੇ ਸੱਜਣ ਨੇ ਮੌਕਾ ਸਾਂਭਣਾ ਨਾ, ਮੇਲਾ ਲੁੱਟਣਾ।
ਹਾਂ, ਗੰਡਾ ਫੱਟੀ ਵਧੀਆ ਚੰਗੀ ਬੈਟਰੀ ਸਭ ਕੁਛ ਨਾਲ। ਹਾਂ ਹਾਂ, ਤੇਲ ਬ੍ਰੇਕਾਂ ਚ, ਕਿਰਲੋਸਕਰ ਇੰਜਨ ਚ।
ਆ ਚੱਕੋ, ਤੇਲ ਬ੍ਰੇਕਾਂ ਕਿਰਲੋਸਕਰ ਇੰਜਣ ਚ।
ਹਾਂਜੀ ਹਾਂਜੀ।
ਤੇ ਬਈ ਜਿਹੜਾ ਆਹ ਖੜਾ ਇੱਧਰਲੇ ਪਾਸੇ ਛੱਤੀ ਤੀਹ ਯਾਰ।
ਇਹ ਸੱਤ ਮਾਡਲ ਹੈ ਜੀ, ਪਲੱਸ ਵਾਲਾ ਆ ਗਿਆ, ਪਚਵੰਜਾ ਐਚ ਪੀ ਚ, Karnal number, online copy passing ਹੈ ਨਹੀਂਗੀ, ਦੱਸਣ ਦਾ ਫਾਇਦਾ ਜੀ।
ਹਾਂ, okay, ਹੂੰ ਅੱਛਾ, ਸਹੀ ਗੱਲ ਆ, ਦੱਸ।
ਟਾਇਰ ਸੱਠ ਪੈਸੇ ਚਾਰੇ, ਇੰਜਨ ਗੇਅਰ ਦਾ ਚੰਗਾ ਹੈਗਾ।
ਹੂੰ ਓਕੇ, ਕੰਡੀਸ਼ਨ ਤਾਂ ਓਰੀਜਨਲ ਹੀ ਹੈ ਇਹ?
ਹਾਂ, ਮਾੜੀ ਮੋਟੀ ਹਲਕੀ ਫੁਲਕੀ ਤਿਆਰੀ ਹੈ, ਪੁਰਾਣੀ ਹੋਈ ਹੈ, ਆਪਾਂ ਕੋਈ ਨਹੀਂ ਕਰਾਈ।
ਅੱਛਾ, ਪਹਿਲਾਂ ਦੀ ਹੋਈ ਹੋਈ ਹੈ।
ਹਾਂ,
ਇਹਦਾ ਕੀ ਮੰਗਦੇ ਹੋ ਬਾਈ?
ਇਹਦਾ ਰੇਟ ਆਈ ਦੋ ਲੱਖ ਨੱਬੇ ਹਜ਼ਾਰ ਰੁਪਈਆ।
ਦੋ ਲੱਖ ਤੇ ਨੱਬੇ ਹਜ਼ਾਰ।
ਹਾਂਜੀ,
ਛੱਡਾਂਗੇ ਕਿੰਨੇ ਦਾ ਆਪਾਂ ਇਹ?
ਇਹ ਦੇ ਦਾਂਗੇ ਦੋ ਲੱਖ ਤੇ ਪੈਂਹਠ ਹਜ਼ਾਰ ਦਾ।
ਦੋ ਲੱਖ ਤੇ ਪੈਂਹਠ ਹਜ਼ਾਰ ਦਾ ਬਾਈ ਕਹਿੰਦਾ ਆਪਾਂ ਦੇ ਦਾਂਗੇ। ਮਾਡਲ ਹੈਗਾ ਸੱਤ,
ਸੱਤ ਮਾਡਲ ਹੈ, ਪਚਵੰਜਾ ਐਚ ਪੀ ਵਾਲਾ, ਪਲੱਸ ਵਾਲਾ ਮਾਡਲ ਆ ਗਿਆ।
ਪਲੱਸ ਵਾਲਾ ਮਾਡਲ, ਥੋੜੀ ਮੋਟੀ ਟੱਚਿੰਗ ਪੈਚਿੰਗ ਹੈਗੀ ਹੈ।
ਹਾਂ, ਹਲਕੀ ਫੁਲਕੀ ਹਲਕੀ ਫੁਲਕੀ ਦੱਸਣ ਦਾ।
ਓਕੇ, ਤੇ ਆਜੋ ਮਿੱਤਰੋ ਬਾਈ ਜਿਹੜਾ ਆ ਖੜੇ ਨੇ ਦੋ, ਆਹ
ਹਾਂ, ਇਹ ਚੌਦਾਂ ਮਾਡਲ ਹੈ ਜੀ, ਆਪਾਂ ਵੇਚਿਆ ਵਾ।
ਆਹ ਸਵਰਾਜ।
ਹਾਂ, ਇੱਧਰ ਆਪਣੇ ਮੰਨ ਕੇ ਚਲੋ ਡੱਬ ਵਾਲੇ ਏਰੀਏ ਬੰਦੇ ਲਗਾਏ ਵੇ ਆ।
ਅੱਛਾ,
ਹਾਂ, ਉਹਦੀ ਥੋੜੀ ਬਹੁਤ ਚੌਦਾਂ ਡਬਲ ਡਿਸਟ੍ਰੀਬਿਊਟ ਟੌਪ ਮਾਡਲ, ਇਹ ਆਪਾਂ ਚਾਰ ਲੱਖ ਰੁਪਏ ਰੇਟ ਵੇਚਿਆ ਵਾ।
ਓਕੇ, ਚੌਦਾਂ ਮਾਡਲ ਦੀ ਇਹ ਵੇਚਤਾ। ਹਾਂ, ਚਾਰ ਲੱਖ ਦਾ। ਆਹ ਵਾਲਾ, ਆਹ ਵਾਲਾ,
ਹਾਂ, ਚੰਗਾ ਓਰੀਜਨਲ ਟਰੈਕਟਰ। ਇਹ ਗਿੱਦੜਬਾਹੇ ਕੇ ਦਿੱਤਾ ਜੀ, ਪੰਦਰਾਂ ਮਾਡਲ ਹੈ, ਇਹ ਤਾਂ ਆਪਾਂ ਮੰਨ ਕੇ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦਾ।
ਹਾਂ, ਤਿੰਨ ਲੱਖ ਪਝੱਤਰ ਹਜ਼ਾਰ ਦਾ।
ਹਾਂ, ਫਸਟ ਪਾਰਟੀ ਦਾ ਚੰਗਾ ਟਰੈਕਟਰ ਪੰਦਰਾਂ ਮਾਡਲ।
ਠੀਕ ਹੈ। ਤੇ ਬਈ ਹੁਣ ਇਹ ਟਰੈਕਟਰ ਤਾਂ ਮਾਲਕ ਦੀ ਕਿਰਪਾ ਨਾਲ ਤੁਹਾਡੇ ਵਿਕ ਜਾਣੇ ਆ।
ਹਾਂਜੀ ਹਾਂਜੀ, ਚਲੋ
ਕਿਸੇ ਸੱਜਣ ਨੇ ਇਹਨਾਂ ਤੋਂ ਇਲਾਵਾ ਕੋਈ ਹੋਰ ਟਰੈਕਟਰ ਲੈਣਾ ਹੋਵੇ ਦਵਾ ਦੋਗੇ?
ਹਾਂ, ਦਵਾ ਦਿਆਂਗੇ ਜੀ।
ਠੀਕ ਹੈ।
ਸਾਡੇ ਆਪਦੇ ਸਭ ਮੰਨ ਕੇ।
ਤੁਸੀਂ ਕਿਹੜੇ ਕਿਹੜੇ ਟਰੈਕਟਰ ਵੱਧ ਖਰੀਦ ਕੇ ਲੈ ਕੇ ਆਉਣੇ ਹੋ?
ਹਾਂ, ਅਸੀਂ ਹੌਲੈਂਡ, ਸੋਨਾਲੀਕਾ ਤੇ ਅੱਠ ਸੌ ਪਚਵੰਜਾ ਜੀ।
ਬਸ ਤਿੰਨੇ ਟਰੈਕਟਰਾਂ ਦਾ ਕੰਮ ਜ਼ਿਆਦਾ ਕਰਦੇ ਹੋ, ਸੋਨਾਲੀਕਾ, ਹਾਲੈਂਡ ਤੇ ਅੱਠ ਸੌ ਪਚਵੰਜਾ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ, ਕਾਗਜ਼ਾਂ ਪੱਤਰਾਂ ਦੀ ਬਿਲਕੁਲ ਗਾਰੰਟੀ ਹੋਊਗੀ, ਚੈੱਕ ਕਰਾ ਕੇ ਸਭ ਜੋ ਵੀ ਆਪਦਾ ਆਪਣੀ ਇਸ ਚੀਜ਼ ਦੀ ਗਾਰੰਟੀ ਹੈ।
ਠੀਕ ਹੈ, ਓਕੇ, ਠੀਕ ਹੈ। ਲੈ ਮਿੱਤਰੋ, ਪਿੰਡ ਚੁੱਗੇ ਕਲਾਂ ਬਾਈ ਦਾ।
ਹਾਂਜੀ,
ਬਈ ਇਹ ਕਿੱਧਰ ਨੂੰ ਜਾਂਦਾ ਰਸਤਾ ਜਿਹਦੇ ਉੱਪਰ ਘਰ ਆਪਣਾ?
ਇਹ ਛੋਟੇ ਚੁੱਗਿਆਂ ਨੂੰ ਜਾਂਦਾ ਜੀ, ਚੁੱਗੇ ਖੁਰਦ।
ਚੁੱਗੇ, ਚੁੱਗੇ ਖੁਰਦ, ਜਾਣੀ ਕਿ ਇਹ ਪੇਜ ਐਂ ਕਹਿੰਦੀ ਵੀ ਮੇਰ ਮਿੱਤਰ ਦੇ ਪਿੰਡ ਨੂੰ ਜਾਂਦਾ।
ਹਾਂ, ਚੁੱਗੇ ਕਲਾਂ ਤੋਂ ਚੁੱਗੇ ਖੁਰਦ ਨੂੰ। ਬਸ ਬਸ ਬਸ, ਮਿਹਰ ਦੇ ਪਿੰਡ ਨੂੰ ਜਾਂਦਾ।
ਮੇਰ ਮਿੱਤਰ ਦਾ ਪਿੰਡ ਹੈ ਚੁੱਗੇ ਖੁਰਦ, ਉੱਥੇ ਨੂੰ ਰਸਤਾ ਜਾਂਦਾ, ਉਹ ਰਸਤੇ ਤੇ ਨਾ ਇਹ ਬਾਈ ਦਾ ਘਰ ਹੈ।
ਹਾਂ, ਬੱਲੋਂ ਦਾ ਆਪਣਾ ਛੇ ਸੱਤ ਕਿਲੋਮੀਟਰ ਪੈ ਜਾਂਦਾ, ਪੰਜ ਛੇ ਕਿਲੋਮੀਟਰ।
ਹਾਂ, ਠੀਕ ਹੈ,
ਹਾਂ, ਗਿੱਦੜਬਾਹਾ ਤੋਂ ਆਪਾਂ ਨੂੰ ਮੰਨ ਕੇ ਬਾਰਾਂ ਪੈ ਜਾਂਦਾ, ਬਠਿੰਡਾ ਅਠਾਰਾਂ ਪੈ ਜਾਂਦਾ।
ਠੀਕ ਹੈ। ਨਾਮ ਬਾਈ ਦਾ ਦੀਪੂ ਆ ਮਿੱਤਰੋ।
ਹਾਂ ਹਾਂ
ਕੋਈ ਵੀ ਟਰੈਕਟਰ ਤੁਹਾਨੂੰ ਪਸੰਦ ਆਉਂਦਾ ਨਾ, ਬਾਈ ਤੋਂ ਹਲ ਲੈ ਲਿਓ, ਇੱਥੋਂ ਕੋਈ ਰੋਟਾਵੇਟਰ ਲੈ ਲਿਓ, ਚੁੱਪ ਕਰਕੇ ਬਾਹ ਕੇ ਦੇਖਿਓ।
ਹਾਂ,
ਜਦੋਂ ਤੁਹਾਡੇ ਮਨ ਨੂੰ ਤਸੱਲੀ ਹੋ ਗਈ ਨਾ, ਫੇਰ ਟਰੈਕਟਰ ਦਾ ਸੌਦਾ ਕਰਿਓ।
ਤਸੱਲੀ ਕਰਕੇ ਲੈ ਜਾਓ।
ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਤਾ, ਪਿੰਡ ਚੁੱਗੇ ਕਲਾਂ ਦੇ ਵਿੱਚ। ਆ ਜਾਓ ਕਰਾਂ ਬਾਈ ਫਟਾਫਟ ਦੀਪੂ ਬਾਈ ਦੇ ਘਰੇ।